ਓਵਰਲੋਡ ਕਰਨ ਵਾਲਿਆਂ ਤੇ ਹੁਣ ਟ੍ਰੈਫਿਕ ਪੁਲਿਸ ਹੋਈ ਸਖਤ। ਕਿਹਾ, ਜਿਹੜਾ ਵੀ ਵਿਅਕਤੀ ਓਵਰਲੋਡ ਕਰੇਗਾ ਜਾਂ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰੇਗਾ, ਉਹਨਾਂ ਤੇ ਹੋਵੇਗੀ ਸਖਤ ਕਾਰਵਾਈ। ਮੰਗਲਵਾਰ ਨੂੰ 1 ਵਜੇ ਦੇ ਲਗਭਗ ਬਠਿੰਡਾ ਟ੍ਰੈਫਿਕ ਪੁਲਿਸ ਦੇ ਨਵੇਂ ਆਏ ਇੰਚਾਰਜ ਮਨਜੀਤ ਸਿੰਘ ਨੇ ਬੋਲਦਿਆਂ ਕਿਹਾ ਕਿ ਕਿਸੇ ਵੀ ਵਿਅਕਤੀ ਨੂੰ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਨਹੀਂ ਕਰਨ ਦਿੱਤੀ ਜਾਵੇਗੀ, ਉਹ ਭਾਵੇਂ ਓਵਰਲੋਡਿੰਗ ਹੋਵੇ, ਭਾਵੇਂ ਕਿਤੇ ਆਪਣਾ ਸੜਕ ਦੇ ਵਿਚਾਲੇ ਹੀ ਵਹੀਕਲ ਖੜ੍ਹੇ ਕਰਨੇ ਹੋਣ ਜਾਂ ਕੋਈ ਆਟੋ ਜਿਹੜੇ ਬੱਸ ਸਟੈਂਡ ਦੇ ਨੇੜੇ ਲੱਗਦੇ ਹਨ, ਉਹਨਾਂ ਦੀ ਗੱਲ ਹੋਵੇ। ਉਹਨਾਂ ਕਿਹਾ ਕਿ ਕਿਸੇ ਵੀ ਵਿਅਕਤੀ ਨੂੰ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਨਹੀਂ ਕਰਨ ਦਿੱਤੀ ਜਾਵੇਗੀ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਪਰਸਰਾਮ ਨਗਰ ਦੀਆਂ ਇਹ ਓਵਰਬ੍ਰਿਜ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਇੱਕ ਓਵਰਲੋਡ ਟਰੈਕਟਰ ਜਾ ਰਿਹਾ ਤੇ ਉਹ ਅੱਗੋਂ ਬਿਲਕੁਲ ਖੜ੍ਹਾ ਹੁੰਦਾ ਜਾ ਰਿਹਾ। ਅਗਰ ਕੋਈ ਇਸ ਦੇ ਨਾਲ ਕੋਈ ਹਾਦਸਾ ਹੁੰਦਾ ਤਾਂ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਇਸ ਨੂੰ ਉਹ ਅੱਜ ਆਪਣਾ ਟ੍ਰੈਫਿਕ ਇੰਚਾਰਜ ਪੂਰੀ ਸਖਤੀ ਦੇ ਵਿੱਚ ਉਹਨਾਂ ਕਿਹਾ ਕਿ ਕਿਸੇ ਵੀ ਵਿਅਕਤੀ ਨੂੰ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਨਹੀਂ ਕਰਨ ਦਿੱਤੀ ਜਾਵੇਗੀ। ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਜਿਹੜੀ ਓਵਰਲੋਡਿੰਗ ਸ਼ਹਿਰ ਦੇ ਅੰਦਰ ਬਹੁਤ ਜ਼ਿਆਦਾ ਹੋ ਰਹੀ ਹੈ?
Inspector Manjeet Singh, incharge traffic Bathinda, city traffic Bathinda. ਮੈਂ ਜਸਟ ਹੁਣੇ ਪਰਸੋਂ ਹੀ ਜੁਆਇਨ ਕੀਤਾ ਹੈ। ਜਿਹੜਾ ਓਵਰਲੋਡ ਸੰਬੰਧੀ ਤੁਸੀਂ ਧਿਆਨ ਚ ਲਿਆਂਦਾ ਹੈ, ਇਹਨਾਂ ਦੇ ਖਿਲਾਫ ਜੋ ਵੀ ਟਰਾਲੀਆਂ ਜਾਂ ਹੋਰ ਆਟੋ ਰਿਕਸ਼ਾ ਵਗੈਰਾ ਓਵਰਲੋਡ ਚੱਲਦੇ ਨੇ, ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਊਗੀ। ਤੇ ਜਿਹੜਾ ਰੋਂਗ ਪਾਰਕਿੰਗ ਹੈ, ਆਟੋ ਵਗੈਰਾ ਰੁਕਦੇ ਆ ਬੱਸ ਸਟੈਂਡ ਤੇ, ਕੋਈ ਸ਼ਿਕਾਇਤ ਹੈ, ਇਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਊਗਾ ਤੇ ਆਹ ਜਿਹੜਾ ਹਰ ਟ੍ਰੈਫਿਕ ਬਿਲਕੁਲ ਸਮੂਥਲੀ ਕਲੀਅਰ ਰੱਖਿਆ ਜਾਊਗਾ।
ਸਰ, ਇੱਕ ਸਪੈਸ਼ਲ ਲੱਗਦੀ ਹੈ, ਸਪੈਸ਼ਲ ਲੱਗਣ ਦੇ ਦੌਰਾਨ ਜਿਹੜੇ ਟਰੈਕਟਰ ਟਰਾਲੀਆਂ ਦੇ ਲੋਕ ਕਾਫੀ ਜਿਹੜਾ ਮਾਤਰਾ ਦੇ ਵਿੱਚ ਬੋਰੀਆਂ ਲੱਦ ਲੈਂਦੇ ਆ, ਉਸ ਤੋਂ ਬਾਅਦ ਬਹੁਤ ਵੱਡੀ ਸਮੱਸਿਆ ਹੁੰਦੀ ਹੈ ਵੀ ਟਰੈਕਟਰ ਨੂੰ ਪੁਲ ਵੀ ਚੜ੍ਹਨਾ ਹੈਗਾ, ਉਹਨਾਂ ਉੱਤੇ ਕਿਸ ਤਰ੍ਹਾਂ ਕਾਰਵਾਈ?
ਐਜ਼ ਪਰ ਲਾ ਜੋ ਵੀ ਉਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਹੋਈ ਕਰਾਂਗੇ ਜੀ। ਉਹਨਾਂ ਨੂੰ ਬਿਲਕੁਲ ਓਵਰਲੋਡ ਬਰਦਾਸ਼ਤ ਨਹੀਂ ਕੀਤਾ ਜਾਊਗਾ, ਬਿਲਕੁਲ ਰੋਕਾਂਗੇ ਉਹਨਾਂ ਨੂੰ।
ਬੱਸਾਂ ਦੇ ਕਮਰਸ਼ੀਅਲ ਚੱਲਦੇ ਆ ਜੀ, ਇਹਨਾਂ ਨੂੰ ਪਰਮਿਟ ਲੈਣਾ ਵੀ ਜ਼ਰੂਰੀ ਹੁੰਦਾ ਕਿ ਇਹਨਾਂ
ਉਹ ਸਭ ਚੈੱਕ ਕਰਾਂਗੇ, ਸਾਰਾ ਸਾਰਾ ਪ੍ਰੋਪਰ ਚੈੱਕ ਕਰਕੇ ਡਾਕੂਮੈਂਟ ਵਗੈਰਾ ਜੋ ਵੀ ਘਾਟ ਹੋਈ ਉਸ ਮੁਤਾਬਕ ਉਹਨਾਂ ਦੀ ਕਾਰਵਾਈ ਕੀਤੀ ਜਾਊਗੀ।